ਪੰਥ ਵੱਡਾਵਾ ਪੰਥ ਵੱਡਾ ਰਹੇਗਾ ਤੇ ਮੈਂ ਪੰਥ ਦੇ ਸਾਹਮਣੇ ਇੱਕ ਵਾਰੀ ਨਹੀਂ ਹਜ਼ਾਰ ਵਾਰੀ ਝੁਕਦਾਵਾਂ ਅਸੀਂ ਹਮੇਸ਼ਾ ਹੀ ਪੰਥ ਦੀਆਂ ਰਵੈਤਾਂ ਪੰਥ ਦੀਆਂ ਪਰੰਪਰਾਵਾਂ ਤੇ ਪੰਥ ਦੇ ਤੇ ਗੁਰੂ ਗ੍ਰੰਥ ਦੇ ਜਿਹੜੇ ਉੱਚੇ ਸੁੱਚੇ ਸਿਧਾਂਤ ਆ ਉਹਦੇ ਮੁਤਾਬਕ ਪੰਥ ਦੀ ਸੇਵਾ ਪੰਥ ਦੀ ਚਾਕੜੀ ਇਹ ਕਾਰਨ ਦੀ ਕੋਸ਼ਿਸ਼ ਕੀਤੀ ਆ ਪੰਥ ਦੀ ਇੱਕ ਖੂਬਸੂਰਤੀ ਆ ਇਸ ਪੰਥ ਦੇ ਵਿੱਚ ਸਾਡੀਆਂ ਪ੍ਰਾਤਨ ਜਥੇਬੰਦੀਆਂ ਬੁੱਢਾ ਦਲ ਕਰਨਾ ਦਲ ਤੇ ਦਲ ਬਾਬਾ ਬਿਦੀ ਚੰਦ ਬਿਦੀ ਚੰਦ ਸ਼ੀਨਾ ਗੁਰੂ ਕਾ ਸੀਨਾ ਅੱਪਾ ਇਹ ਤਹਈਆ ਕਰਦੇ ਆ ਕਿ ਪੰਜਾਬ ਦੇ ਉੱਤੇ ਪੰਥ ਦੇ ਉੱਤੇ ਅੱਜ ਜਿਹੜੀਆਂ ਵੀ ਵਿਪਤਾਵਾਂ ਆ ਅਸੀਂ ਆਪਣੀ ਦਲ ਪੰਥਾਂ ਦੇ ਸਹਿਯੋਗ ਦੇ ਨਾਲ ਕਿਉਂਕਿ ਸਿੱਖਾਂ ਦੀ ਨੁਮੈਂਦਾ ਧਾਰਮਿਕ ਜਮਾਤ ਆ ਸ਼ਰੂਬਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੁਰਬਾਨੀਆਂ ਦੇ ਨਾਲ ਬਣੀ ਆ ਇਹ ਤਗੜੀਆਂ ਵੀ ਰਹਿਣੀਆਂ ਚਾਹੀਦੀਆਂ ਸਾਡੀਆਂ ਸੰਸਥਾਵਾਂ ਮੈਂ ਜਦੋਂ ਇੱਧਰ ਨੂੰ ਆ ਰਿਹਾ ਅੱਜ ਜਿਹੜਾ ਧਰਮ ਪਰਿਵਰਤਨ ਹੈ ਮੈਂ ਸਮਝਦਾ ਵਾਂ ਇਹ ਦਲ ਪੰਥਾਂ ਦੇ ਸਹਿਯੋਗ ਨਾਲ ਹੀ ਇਹਨੂੰ ਥੱਲ ਪਾਈ ਜਾ ਸਕਦੀ ਆ ਦੀਨ ਦੁਨੀਆ ਦੇ ਪਾਤਸ਼ਾਹ ਦੋ ਜਹਾਨਾਂ ਦੀਵਾਲੀ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਤੇ ਪੰਥ ਦੀਵਾਲੀ شاہ ਸ਼ਹਿਨशाह ਅੰਮ੍ਰਿਤ ਦੇ ਦਾਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮubaruk ਤਖਤ ਜਿੱਥੇ ਖਾਲਸੇ ਦਾ ਜਨਮ ਹੋਇਆ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਹਾਜ਼ਰ ਸਮੂਚਾ ਖਾਲਸਾ ਪੰਥ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 6 ਜੂਨ ਨੂੰ ਮੈਂ ਬੜੀ ਨਿਮਰਤਾ ਦੇ ਨਾਲ ਸਮੁੱਚੇ ਪੰਥ ਦੇ ਸਾਹਮਣੇ ਆਪਣੇ ਸੀਸ ਨੂੰ ਝੁਕਾਉਂਦੇ ਆਖਿਆ ਸੀ ਅੱਜ ਮੈਂ ਫੇਰ ਦਰਉਂਦਾ ਪੰਥ ਵੱਡਾ ਵਾ ਪੰਥ ਵੱਡਾ ਰਹੇਗਾ ਤੇ ਮੈਂ ਪੰਥ ਦੇ ਸਾਹਮਣੇ ਇੱਕ ਵਾਰੀ ਨਹੀਂ ਹਜ਼ਾਰ ਵਾਰੀ ਝੁਕਦਾ ਵਾਂ ਇਹ ਜਿਹੜਾ ਸਾਡਾ ਪੰਥ ਹੈ ਖਾਲਸਾ ਮੇਰਾ ਰੂਪ ਹੈ ਖਾਸ ਖਾਲਸੇ ਮੈਂ ਹਾਂ ਕਰੂ ਨਿਵਾਸ ਸੱਚੇ ਪਾਤਸ਼ਾਹ ਨੇ ਖਾਲਸਾ ਪੰਥ ਨੂੰ ਆਪਣਾ ਰੂਪ ਆਖਿਆ ਵਾ ਮੈਂ ਜਦੋਂ ਇਸ ਖੇਤਰ ਦੇ ਵਿੱਚ ਕਿਉਂਕਿ 20-25 ਸਾਲ ਤੋਂ ਸੇਵਾ ਦੇ ਵਿੱਚ ਆ ਅਸੀਂ ਹਮੇਸ਼ਾ ਹੀ ਪੰਥ ਦੀਆਂ ਰਵੈਤਾਂ ਪੰਥ ਦੀਆਂ ਪਰੰਪਰਾਵਾਂ ਤੇ ਪੰਥ ਦੇ ਤੇ ਗੁਰੂ ਗ੍ਰੰਥ ਦੇ ਜਿਹੜੇ ਉੱਚੇ ਸੁੱਚੇ ਸਿਧਾਂਤ ਆ ਉਹਦੇ ਮੁਤਾਬਕ ਪੰਥ ਦੀ ਸੇਵਾ ਪੰਥ ਦੀ চাকਰੀ ਇਹ ਕਰਨ ਦੀ ਕੋਸ਼ਿਸ਼ ਕੀਤੀ ਆ ਮੈਂ ਅੱਜ ਸਮਝਦਾ ਵਾਂ ਕਿ ਜਦੋਂ 350 ਸਾਲਾ ਸ਼ਹੀਦੀ ਸ਼ਤਾਬ ਦੀ ਆਪਾਂ ਸਾਰਾ ਹੀ ਪੰਥ ਮਨਾ ਰਿਆ ਅੱਜ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਸਮੁੱਚੇ ਪੰਥ ਦਾ ਇਕੱਠੇ ਹੋਣਾ ਇਹ ਦੱਸਦਾ ਏਕ ਪਿਤਾ ਇੱਕ ਸਕੇ ਹਮ ਬਾਰੇ ਤੂੰ ਮੇਰਾ ਗੁਰਹਾਈ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਜਿਹੜੇ ਸਾਡੇ ਦাল ਪੰਥਾ ਕਿਉਂਕਿ ਦাল ਪੰਥਾਂ ਦਾ ਇਤਿਹਾਸ ਬੜਾ ਵੱਡਾ ਹੈ ਸਰਦਾਰ ਜੱਸਾ ਸਿੰਘ ਆਲੂਵਾਲੀਆ ਵੱਡੇ ਘੱਲੂ ਘਾਰੇ ਦੇ ਵਿੱਚ ਬੁੱਢਾ ਦਲ ਦੇ ਮੁਖੀ ਚੌਥੇ ਮੁਖੀ ਕਈ ਫਾਟ ਖਾਦੇ ਤੇ ਜਦੋਂ ਉਹਨਾਂ ਦਾ ਘੋੜਾ اٹਕ ਗਿਆ ਤੇ ਗੁਰਮukh ਸਿੰਘ ਉਹਨਾਂ ਦੇ ਨਾਲ ਸਾਥੀ ਘੋੜੇ ਨੂੰ ਸ਼ਾਂਟਾ ਮਾਰ ਲੱਗਾ ਇਸ ਸੁਲਤਾਨੁਲ ਕੌਮ ਸਰਦਾਰ ਜੱਸਾ ਸਿੰਘ ਆਲੂਵਾਲੀਏ ਨੇ ਰੋਕਤਾ ਸੀ ਗੁਰਮਖ ਸਿੰਘ ਨੂੰ ਅਬਦਾਲੀ ਇਹ ਨਾ ਮੰਨੇ ਕਿ ਸਿੱਖਾਂ ਦਾ ਜਰਨੈਲ ਕਿਤੇ ਘੋੜੇ ਨੂੰ ਭਜਾ ਕੇ ਚੱਲਿਆ ਫੇਰ ਮਿਸਲ ਸ਼ਹੀਦਾ ਤਰਨਾ ਦਲ ਬਾਬਾ ਦੀਪ ਸਿੰਘ ਜੀ ਹੋਰ ਸਾਡੇ ਮਹਾਨ ਯੋਧੇ ਬਾਬਾ ਨੋਦ ਸਿੰਘ ਕਿਉਂਕਿ ਮੈਂ ਮਾਝੇ ਤੋਂ ਆ ਤੇ ਸਾਡੀਆਂ ਰਗਾਂ ਦੇ ਵਿੱਚ ਖਾਲਸਾਈ ਰਵੈਤਾਵਾਂ ਮੇਰੇ ਤਾਇਆ ਜੀ ਤਰਨਾ ਦਲ ਦੇ ਨਿਹੰਗ ਹਨ ਸਨ ਸਰਦਾਰ ਗੁਲਜਾਰ ਸਿੰਘ ਹੱਥ ਦੇ ਵਿੱਚ ਫਰਲੇ ਵਾਲੇ ਹੱਥ ਦੇ ਵਿੱਚ ਡੰਡਾ ਰੱਖਦੇ ਸੀ ਮੋਟਾ ਪਿੰਡ ਦੇ ਵਿੱਚ ਕੋਈ ਮੜੀ ਮਸਾਣ ਦਾ ਮਸਲਾ ਆਉਣਾ ਤੇ ਦਬਕੇ ਦੇ ਨਾਲ ਹੀ ਬਹੁਤੇ ਮਸਲੇ ਹੱਲ ਕਰਦੇ ਸੀ ਮੈਂ ਸਮਝਦਾ ਮਾਂ ਪੰਥ ਦੀ ਇੱਕ ਖੂਬਸੂਰਤੀ ਆ ਇਸ ਪੰਥ ਦੇ ਵਿੱਚ ਸਾਡੀਆਂ ਪ੍ਰਾਤਨ ਜਥੇਬੰਦੀਆਂ ਬੁੱਢਾ ਦਲ ਕਰਨਾ ਦਲ ਤੇ ਦਲ ਬਾਬਾ ਵਿਦੀ ਚੰਦ ਵਿਦੀ ਚੰਦ ਸ਼ੀਨਾ ਗੁਰੂ ਕਾ ਸੀਨਾ ਜਿਨ੍ਹਾਂ ਨੇ ਵੱਡੀਆਂ ਸੇਵਾਵਾਂ ਕੀਤੀਆਂ ਬਾਬਾ ਦਾਇਆ ਸਿੰਘ ਜੀ ਮਹਾਪੁਰਸ਼ ਬਾਬਾ ਅਵਤਾਰ ਸਿੰਘ ਜੀ ਤੋਂ ਪਹਿਲਾਂ 1984 ਦੇ ਵਿੱਚ ਵੀ ਪੰਥ ਦੇ ਨਾਲ ਫੇਕ ਡਾਹ ਕੇ ਖੜੇ ਅੱਜ ਵੀ ਇਹ ਸਾਡੀਆਂ ਮਹਾਨ ਦਲ ਪੰਥ ਜਿਨ੍ਹਾਂ ਨੇ ਕੌਮ ਦੀਆਂ ਬਹੁਤ ਰਵੈਤਾ ਨੂੰ ਜ਼ਿੰਦਾ ਰੱਖਿਆ ਹੈ ਔਰ ਪੰਥ ਦੇ ਅੰਦਰ ਜਿਹੜਾ ਮਰਦਾਉ ਪੁਣਾ ਜਿਹੜੀ ਵੱਖਰੀ ਨਿਆਰੀ ਆਬ ਹੈ ਉਹਨੂੰ ਕਾਇਮ ਰੱਖਿਆ ਹੈ ਨਾਲ ਹੀ ਸਾਡੇ ਕਾਰ ਸੇਵਾ ਵਾਲੇ ਮਹਾਪੁਰਸ਼ ਉਹਨਾਂ ਨੇ ਵੀ ਹਮੇਸ਼ਾ ਪੰਥ ਦਾ ਸਾਥ ਦਿੱਤਾ ਹੈ ਨਾਨਕ ਸਰ ਵਾਲੇ ਮਹਾਪੁਰਸ਼ ਨਾਲ ਹੀ ਸਾਡੀਆਂ ਟਕਸਾਲਾਂ ਇਹ ਵੀ ਪੰਥ ਦੇ ਨਾਲ ਖੜੀਆਂ ਮੈਂ ਅੱਜ ਸਮਝਦਾ ਕਿ ਅੱਜ ਜਦੋਂ ਸਮੁੱਚਾ ਪੰਥ ਨਿਰਮਲੇ ਮਹਾਪੁਰਸ਼ ਉਦਾਸੀ ਮਹਾਪੁਰਸ਼ ਆਪਾਂ ਸਾਰੇ ਇੱਕ ਥਾਂ ਤੇ ਇਕੱਠੇ ਆ ਆਪਾਂ ਇਹ ਤਹੁਈਆ ਕਰਦੇ ਆ ਕਿ ਪੰਜਾਬ ਦੇ ਉੱਤੇ ਪੰਥ ਦੇ ਉੱਤੇ ਅੱਜ ਜਿਹੜੀਆਂ ਵੀ ਵਿਪਤਾਵਾਂ ਆ ਅਸੀਂ ਆਪਣੇ ਦਲ ਪੰਥਾਂ ਦੇ ਸਹਿਯੋਗ ਦੇ ਨਾਲ ਕਿਉਂਕਿ ਸਿੱਖਾਂ ਦੀ ਨੁਮਾਇੰਦਾ ਧਾਰਮਿਕ ਜਮਾਤ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੁਰਬਾਨੀਆਂ ਦੇ ਨਾਲ ਬਣੀ ਆ ਇਹ ਤਗੜੀਆਂ ਵੀ ਰਹਿਣੀਆਂ ਚਾਹੀਦੀਆਂ ਸਾਡੀਆਂ ਸੰਸਥਾਵਾਂ ਮੈਂ ਜਦੋਂ ਇੱਧਰ ਨੂੰ ਆ ਰਿਹਾ ਸੀ ਤੇ ਮੈਂ ਅਖਬਾਰ ਪੜੀ ਦੇ ਫਰੰਟ ਤੇ ਖਬਰ ਆ ਜਾਂ 2 ਨੰਬਰ ਤੇ ਆ ਇੱਕ ਮਾਂ ਬਾਪ ਨੇ ਜਿਹੜੇ ਕਿ ਚਿੱਟੇ ਦੇ ਆਦੀ ਆ 1,80,000 ਦੇ ਵਿੱਚ ਆਪਣਾ ਪੁੱਤ ਵੇਚਤਾ ਇਹ ਪੰਜਾਬ ਨਹੀਂ ਹੋ ਸਕਦਾ ਇੱਥੇ ਸਾਡੀਆਂ ਮਾਵਾ ਨੇ ਧਰਮ ਦੇ ਲਈ ਬੱਚਿਆਂ ਦੇ ਟੁਕੜੇ ਟੁਕੜੇ ਕਰਕੇ ਝੋਲੀਆਂ ਦੇ ਵਿੱਚ ਪਵਾਏ ਆ ਪਰ ਬੱਚਿਆਂ ਦੇ ਸੌਦੇ ਨਹੀਂ ਕੀਤੇ ਆ ਅੱਜ ਜਿਹੜਾ ਧਰਮ ਪਰਿਵਰਤਨ ਹੈ ਮੈਂ ਸਮਝਦਾ ਵਾਂ ਇਹ ਦਲ ਪੰਥਾਂ ਦੇ ਸਹਿਯੋਗ ਨਾਲ ਹੀ ਇਹਨੂੰ ਠੱਲ ਪਾਈ ਜਾ ਸਕਦੀ ਆ ਸਾਡੇ ਤਖਤਾਂ ਦੇ ਜਥੇਦਾਰ ਆਏ ਸਿੰਘ ਸਾਹਿਬ ਗਿਆਨੀ ਰੁਘਵੀਰ ਸਿੰਘ ਜੀ ਮੁੱਖ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਮੈਂ ਦਿਲੋਂ ਤਨੋਂ ਮਨੋਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਸਿੰਘ ਸਾਹਿਬ ਭਾਈ ਬਲਦੇਵ ਸਿੰਘ ਜੀ ਸਿੰਘ ਸਾਹਿਬ ਭਾਈ ਜੋਤਿੰਦਰ ਸਿੰਘ ਜੀ ਸਿੰਘ ਸਾਹਿਬ ਗਿਆਨੀ ਗੁਰਦੇਵਾਲ ਸਿੰਘ ਜੀ ਸਿੰਘ ਸਾਹਿਬ ਬਾਬਾ ਅਵਤਾਰ ਸਿੰਘ ਜੀ ਦਲ ਬਾਬਾ ਬਿੱਦੀ ਚੰਦ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਜੀ ਅਸੀਂ ਬਹੁਤ ਥਾਂ ਮੇ ਸਟੇਜਾਂ ਤੇ ਇਕੱਠੇ ਰਹਿੰਨੇ ਆ ਸ਼ਤਾਬ ਦੀਆਂ ਚੱਲਦੀਆਂ ਪਰ ਇਹਨਾਂ ਨੇ ਹਮੇਸ਼ਾ ਹੀ ਸਾਥ ਦਿੱਤਾ ਹੈ ਸਿੰਘ ਸਾਹਿਬ ਬਾਬਾ ਗੁਰਦੇਵ ਸਿੰਘ ਜੀ ਕਿਉਂਕਿ ਸ਼ਿਦੀ ਬਾਗ ਸਾਡੇ ਪਿੰਡ ਵਾਲੇ ਵੀ ਸਾਰੇ ਉੱਥੇ ਹੀ ਆਉਂਦੇ ਆ ਸਾਡੇ ਪਿੰਡ ਸ਼ੌਣੀ ਆ ਤਰਨਾ ਦਲ ਦੀ ਤੇ ਇਹਨਾਂ ਦੇ ਨਾਲ ਸਾਡਾ ਮੁੱਢ ਤੋਂ ਪਿਆਰ ਆ ਤੇ ਬਾਕੀ ਜਿੰਨੀਆਂ ਵੀ ਜਥੇਬੰਦੀਆਂ ਸੰਤ ਬਾਬਾ ਕਹਾਲਾ ਸਿੰਘ ਜੀ ਸੰਤ ਬਾਬਾ ਜਗਜੀਤ ਸਿੰਘ ਜੀ ਹਰਖੋਵਾਲ ਵਾਲੇ ਸੰਤ ਬਾਬਾ ਜੋਗਾ ਸਿੰਘ ਜੀ ਜਥੇਦਾਰ ਤਰਨਾ ਦਲ